ਆਹ ਵੀਡੀਓ ਸ਼ੇਅਰ ਕਰਕੇ ਨਾ ਉਹਨਾਂ ਭਰਾਵਾਂ ਤੱਕ ਪਹੁੰਚਾ ਦਿਓ ਜਿਹੜੇ ਟਰੈਕਟਰਾਂ ਦਾ ਖਰੀਦ ਵੇਚ ਦਾ ਕੰਮ ਕਰਦੇ ਨੇ। ਅੱਜ ਜਿਹੜੀ ਦੁਕਾਨ ਲੱਭੀ ਹੈ, ਛਾਤਰੀਆਂ ਦੇ ਬਾਈ ਕੱਪੜੇ ਲਾਉਂਦਾ ਹੈ ਹੋਲਸੇਲ ਰੇਟਾਂ ਦੇ ਵਿੱਚ। ਜੇ ਛਾਤਰੀ ਨਵੀਂ ਲਵਾਉਣੀ ਆ ਤਾਂ ਨਵੀਂ ਵੀ ਲਾ ਦੂ, ਉਹ ਵੀ ਰੇਟ ਜਮਾ ਹੋਲਸੇਲ ਰੇਟ ਨੇ ਜਿਹੜੇ ਉਹਨਾਂ ਤੇ ਲਾਉਂਦਾ ਹੈ। ਬਾਈ ਸੋਨੀ ਮੇਰੇ ਨਾਲ ਆ। ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ?
ਠੀਕ ਆ, ਵਧੀਆ ਜੀ।
ਲੋਕੇਸ਼ਨ ਕੀ ਹੈ ਜੀ ਆਪਣੀ ਮੇਨ?
ਲੋਕੇਸ਼ਨ ਆਪਣੀ ਹੈਗੀ ਇੱਧਰੋਂ ਰੋਡ ਬਰਨਾਲਾ ਜੀ।
ਠੀਕ ਹੈ ਜੀ।
ਹਾਂ ਜੀ,
ਤੇ ਬਾਈ ਇਹ ਕੀ ਕੀ?
ਪੁਲ ਦੇ ਅੰਡਰਬ੍ਰਿਜ ਦੇ ਉੱਪਰ ਦੁਕਾਨ ਆ।
ਠੀਕ ਹੈ, ਇੱਕ ਤਾਂ ਛਾਤਰੀਆਂ ਦਾ ਹੋ ਗਿਆ ਮੇਨ ਕੰਮ ਆਪਣਾ,
ਹਾਂ, ਇੱਕ ਛਤਰੀਆਂ ਦਾ ਹੋ ਗਿਆ, ਮੋਟਰਸਾਈਕਲਾਂ ਦੀਆਂ ਸੀਟਾਂ ਹੋ ਗਈਆਂ, ਬਾਕੀ ਬੈਗ ਬੂਗ ਦੀ ਰਿਪੇਅਰ ਕਰਨੀ, ਜਿੱਪ ਲਾਉਣੀ, ਸਾਰਾ ਕੁਛ ਕਰਦੇ ਆ।
ਸਾਰਾ ਕਰ ਦਿੰਦੇ ਹੋ।
ਹਾਂ, ਮੋਬਾਇਲ ਨੰਬਰ ਹੈਗਾ ਆਪਣਾ ਅਠਾਸੀ ਸੱਤ ਸੌ ਚੌਵੀ ਛਿਆਹਠ ਇੱਕ ਚੁਤਾਲੀ।
ਤੇ ਮੋਬਾਈਲ ਨੰਬਰ ਕਿੰਨਾ ਬਾਈ? ਠੀਕ ਹੈ ਜੀ। ਆ ਜਾਓ ਮਾੜਾ ਜਿਹਾ ਦਿਖਾਈਏ ਕੱਪੜਾ ਕਿਹੜਾ ਕਿਹੜਾ ਗਾ। ਆ ਜਾ ਬਾਈ, ਮਾੜਾ ਜਿਹਾ ਕੱਪੜਾ ਦਿਖਾ ਕੇ ਨਾ। ਆਹ ਸਟਾਕ ਸਾਰਾ ਪਿਆ ਬਾਈ ਕੋਲੇ, ਉਹ ਨਵੀਆਂ ਛਾਤਰੀਆਂ ਪਈਆਂ ਨੇ, ਆਹ ਕੱਪੜੇ ਪਏ ਨੇ। ਆਹ ਤਾਂ ਫੌਜੀ ਵਾਲਾ ਆ ਗਿਆ ਹਨਾ ਬਾਈ, ਫੌਜੀ ਕੱਪੜਾ।
ਹਾਂ, ਇਹ ਫੌਜੀਆਂ ਵਾਲਾ ਆ ਗਿਆ ਜੀ, ਆਹ ਨੀਲਾ ਆ ਗਿਆ ਜੀ, ਉਹ ਰੈੱਡ ਲੱਗਿਆ ਬਾਹਰ ਪਈ ਛਤਰੀ ਜਿਵੇਂ।
ਹੂੰ ਠੀਕ ਹੈ ਜੀ, ਠੀਕ ਹੈ ਬਾਈ।
ਠੀਕ ਹੈ ਜੀ। ਬਾਕੀ ਟਰੈਕਟਰਾਂ ਦੇ ਸੀਟਾਂ ਦੇ ਕਵਰ ਜਿਵੇਂ ਅੱਜ ਕੱਲ੍ਹ ਫੈਂਸੀ ਪਾਉਂਦੇ ਡਿਜ਼ਾਈਨ ਡਿਜ਼ੂਨ ਵਾਲੇ, ਉੱਦਾਂ ਦੇ ਵੀ ਮਿਲ ਜਾਂਦੇ ਆ।
ਹਾਂਜੀ, ਉਹ ਬਣਾ ਦਿੰਦੇ ਹੋ।
ਆਹ ਨਵੀਆਂ ਛਤਰੀਆਂ ਆ ਗਈਆਂ।
ਠੀਕ ਹੈ।
ਅੱਗੇ ਆ ਪੱਲੀਆਂ ਪੁੱਲੀਆਂ ਦਾ ਕੰਮ ਵੀ ਆ ਨਾਲ।
ਅੱਛਾ, ਪੱਲੀਆਂ ਦਾ ਕੰਮ ਵੀ ਹੈ ਨਾਲ।
ਹਾਂ, ਪੱਲੇ ਪੁੱਲੇ ਪੱਲੀਆਂ ਪੁੱਲੀਆਂ ਦਾ, ਠੀਕ ਆ ਨਾ।
ਠੀਕ ਹੈ।
ਉਹ ਦੱਸੋ।
ਲੈ ਵੀ ਕਰ ਦੋ ਵੀਡੀਓ ਸ਼ੇਅਰ। ਇਹ ਆ ਸਾਰੀਆਂ ਨਵੀਆਂ ਨਵੀਆਂ ਛਾਤਰੀਆਂ ਆ, ਸੀਟ ਕਵਰ ਡਿਜ਼ਾਈਨ ਵਾਲੇ ਨਵੇਂ ਲੈਣੇ ਆ।
ਆਹ ਨਵੇਂ ਸੀਟ ਕਵਰ ਡਿਜ਼ਾਈਨ ਆ ਗਏ ਅੱਜ ਕੱਲ੍ਹ, ਅੱਜ ਕੱਲ੍ਹ ਚੱਲਦੇ ਆ ਜਿਵੇਂ। ਹੂੰ।
ਖਾਸ ਵੀਡੀਓ ਇਹ ਜਿਹੜੀ ਅੱਜ ਲੈ ਕੇ ਆਏ ਆਪਾਂ ਭਰਾਵਾਂ ਖਾਤਰ, ਜਿਹੜਾ ਖਰੀਦ ਵੇਚ ਦਾ ਕੰਮ ਕਰਦੇ ਨੇ ਭਰਾ ਟਰੈਕਟਰਾਂ ਦਾ ਮੇਨ, ਉਹਨਾਂ ਖਾਤਰ ਹੀ ਲੈ ਕੇ ਆਏ ਆ, ਕਿਉਂਕਿ ਹਰ ਤਰ੍ਹਾਂ ਦੀ ਆਈਟਮ ਬਾਈ ਕੋਲੇ ਮਿਲ ਜੂ। ਵੀਡੀਓ ਸ਼ੇਅਰ ਕਰ ਦਿਓ ਤੇ ਪੇਜ ਫੋਲੋ ਕਰ ਲਿਓ। ਨੰਬਰ ਸਕਰੀਨ ਤੇ ਚੱਲੀ ਜਾਂਦਾ ਬਾਈ ਦਾ। ਅਮਲਜੀਤ ਸਿੰਘ ਸੋਨੀ ਨਾਮ ਆ ਬਾਈ ਦਾ। ਧੰਨਵਾਦ ਜੀ।